ਸੰਗਤ ਜੀ, ਅੱਜ ਦੀ ਵੀਡੀਓ ਨੂੰ ਨਾ ਸ਼ੇਅਰ ਕਰ ਦਿਓ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਲੋੜਵੰਦ ਪਰਿਵਾਰ ਦੀ ਵੀਡੀਓ ਹੈਗੀ। ਅਸੀਂ ਖੜੇ ਆ ਪਿੰਡ ਨੰਗਲ ਖੁਰਦ ਦੇ ਵਿੱਚ, ਮਾਨਸਾ ਦੇ ਕੋਲੇ ਇਹ ਪਿੰਡ ਪੈਂਦਾਗਾ। ਇੱਥੇ ਸਾਡੇ ਮਾਤਾ ਨੇਗੇ, ਬਹੁਤ ਜ਼ਿਆਦਾ ਲੋੜਵੰਦ ਪਰਿਵਾਰ ਹੈਗਾ। ਇਸ ਮਾਤਾ ਦਾ ਥੋੜਾ ਟਾਈਮ ਪਹਿਲਾਂ ਨਾ ਬੇਟਾ ਸੀਗਾ ਜਿਹੜਾ, ਠੀਕ ਹੈ, ਘਰ ਦਾ ਮੁਖੀ ਸੀਗਾ, ਉਹ ਇਸ ਦੁਨੀਆ ਤੋਂ ਤੁਰ ਗਿਆ, ਠੀਕ ਹੈ। ਉਹਦੇ ਦੋ ਬੱਚੇ ਨੇ, ਦੋ ਕੁੜੀਆਂ ਨੇਗੀਆਂ ਤੇ ਇੱਕ ਬੇਟਾ ਗਾ। ਉਹ ਘਰ ਦੇ ਵਿੱਚ ਕੰਮ ਕੀਤਾ ਕਰਦਾ ਸੀ, ਉਹੀ ਇਹਨਾਂ ਦਾ ਕਮਾਈ ਦਾ ਸਾਧਨ ਸੀਗਾ, ਠੀਕ ਹੈ। ਤੇ ਇਹ ਬੱਚਾ ਛੇ ਸਾਲ ਦਾ ਇਹ ਬੱਚਾ ਹੈਗਾ, ਠੀਕ ਹੈ। ਨਾ ਇਹਦੇ ਤੋਂ ਵਿਚਾਰੇ ਤੋਂ ਤੁਰਿਆ ਜਾਂਦਾਗਾ ਤੇ ਨਾ ਬੋਲਿਆ ਜਾਂਦਾਗਾ ਤੇ ਨਾ ਵਿਚਾਰੇ ਨੂੰ ਦਿਖਦਾਗਾ, ਠੀਕ ਹੈ। ਤੇ ਗਰੀਬੀ ਇੰਨੀ ਹੋਣ ਕਰਕੇ ਇਸ ਬੱਚੇ ਦਾ ਇਲਾਜ ਨਹੀਂ ਕਰਵਾਇਆ ਗਿਆ, ਠੀਕ ਹੈ। ਤੇ ਘਰ ਦੇ ਹਾਲਾਤ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ ਹਨਾ। ਇੱਕ ਕਮਰਾ ਗਾ, ਇਹ ਵੀ ਬਾਰਿਸ਼ਾਂ ਜਦੋਂ ਮੀਂਹ ਆਉਂਦੇ ਨੇਗੇ ਪੂਰੀ ਤਰ੍ਹਾਂ ਚਿਉਣ ਲੱਗ ਜਾਂਦਾਗਾ ਤੇ ਆਹ ਕਮਰੇ ਦਾ ਤਾਂ ਕੋਈ ਭਰੋਸਾ ਨਹੀਂ ਵੀ ਕਦੋਂ ਵੀ ਡਿੱਗ ਸਕਦੇ ਨੇਗੇ ਇਹ, ਠੀਕ ਹੈ ਨਾ। ਤੇ ਬਹੁਤ ਜ਼ਿਆਦਾ ਲੋੜਵੰਦ ਪਰਿਵਾਰ ਆ ਬਾਈ, ਪੈਸੇ ਨਾ ਹੋਣ ਕਰਕੇ ਇਸ ਬੱਚੇ ਦਾ ਇਲਾਜ ਨਹੀਂ ਹੋ ਸਕਿਆ ਤੇ ਵਿਚਾਰਾ ਇੱਕ ਪ੍ਰੋਪਰ ਅੱਜ ਅਪਾਹਜ ਹੋਊਗਾ ਇਹ, ਠੀਕ ਹੈ। ਤਾਂ ਜਿੰਨੀ ਹੋ ਸਕਦਾਗਾ ਉਨੀ ਇਸ ਪਰਿਵਾਰ ਦੀ ਮਦਦ ਕਰੋ। ਆਪਣੀ ਮਦਦ ਨਾਲ ਨਾ ਇਹ ਬੱਚਾ ਵਿਚਾਰਾ, ਠੀਕ ਹੈ, ਦੇਖ ਸਕਦਾਗਾ, ਸੁਣ ਸਕਦਾਗਾ, ਆਪਣੇ ਪੈਰਾਂ ਤੇ ਚੱਲ ਸਕਦਾਗਾ, ਠੀਕ ਹੈ। ਤੇ ਇਸ ਪਰਿਵਾਰ ਦੀ ਨਾ ਥੋੜੀ ਜਿਹੜੀ ਕੰਡੀਸ਼ਨ ਆ ਨਾ ਬਾਈ, ਠੀਕ ਹੈ, ਹਾਲਾਤ ਨੇਗੇ ਠੀਕ ਹੋ ਸਕਦੇ ਨੇਗੇ। ਜਿੰਨੀ ਹੋ ਸਕਦੀ ਆ ਉਨੀ ਇਸ ਪਰਿਵਾਰ ਦੀ ਮਦਦ ਕਰੋ, ਵੱਧ ਤੋਂ ਵੱਧ ਮਦਦ ਕਰੋ ਤੇ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਦਾਨੀ ਸੱਜਣ ਤੱਕ ਜਰੂਰ ਪਹੁੰਚਾ ਦਿਓ।